ਸੋ ਆਪਾਂ ਇਸ ਟਰੈਕਟਰ ਦਾ ਅੱਜ ਗੀਅਰ ਬਾਕਸ ਅਸੈਂਬਲ ਕਰਾਂਗੇ। ਠੀਕ ਹੈ, ਆ ਇਹੀ ਵਰਕਸ਼ਾਪ ਦਾ ਨਾਮ ਰੱਖਤਾ ਫਿਰ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ। ਜੋ ਆਪਾਂ ਜਸਵਿੰਦਰ ਭਰਾ ਦਾ ਸਮਾਨ ਲੈਣ ਆਏ ਸੀ, ਜੋ ਟਰੈਕਟਰ ਤਿਆਰ ਕਰ ਰਹੇ ਹਾਂ ਆਪਾਂ, ਇਹ ਮੰਗਤ ਭਰਾ ਦੀ ਸ਼ਾਪ ਤੇ। ਆਪਾਂ ਇਸ ਟਰੈਕਟਰ ਦੀ ਵੀ ਟਰਬੋ ਵਗੈਰਾ ਦੀ ਫਿਟਿੰਗ ਕਰਨੀ ਆ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਸੱਜਣੋ, ਅੱਜ ਗੱਲਬਾਤ ਕਰਦੇ ਆਪਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਨਵੀਂ ਸਵੇਰ ਦੇ ਵਿੱਚ। ਇਸ ਵਲੌਗ ਦੇ ਵਿੱਚ ਅੱਜ ਜੋ ਜੋ ਵਰਕ ਆਪਾਂ ਵਰਕਸ਼ਾਪ ਤੇ ਕਰਾਂਗੇ, ਸੋ ਉਸ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਦੇਖਾਂਗੇ ਜੋ ਜੋ ਅੱਜ ਵਰਕਸ਼ਾਪ ਤੇ ਕੰਮ ਆਉਂਦਾ ਜਾਂ ਜੋ ਜੋ ਕੰਮ ਆਪਾਂ ਵਰਕਸ਼ਾਪ ਤੇ ਕਰਦੇ, ਸੋ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸੋ ਸੱਜਣੋ, ਇਧਰ ਜੋ ਆਪਣਾ 59 11 ਟਰੈਕਟਰ ਸੀਗਾ, ਸੋ ਇਸ ਟਰੈਕਟਰ ਦਾ ਵੀ ਆਪਣਾ ਕੰਮ ਲਗਭਗ ਡਨ ਹੋ ਚੁੱਕਿਆ ਹੈਗਾ। ਸਿਰਫ ਇਸ ਟਰੈਕਟਰ ਦਾ ਆਪਣਾ ਗੇਟ ਆਪਾਂ ਰਹਿ ਗਿਆ ਕਸਣ ਵਾਲਾ, ਬਾਕੀ ਬੈਟਰੀ ਵਗੈਰਾ, ਬੈਟਰੀ ਬਕਸੇ, ਇੱਧਰ ਆਪਾਂ ਏਅਰ ਕਲੀਨਰ ਸਰਵਿਸ ਵਗੈਰਾ ਸਾਰੀ ਕਰਤੀ। ਤੇ ਚਲੋ ਸੱਜਣੋ, ਬਾਕੀ ਜੁੜੇ ਰਹੇ ਵੀਡੀਓ ਦੇ ਨਾਲ। ਇਸ ਟਰੈਕਟਰ ਨੂੰ ਕੱਢ ਕੇ ਆਪਾਂ ਜਲਦੀ ਜਲਦੀ ਬਾਹਰ, ਤਾਂ ਆਪਾਂ ਇੱਕ ਸਵਰਾਜ ਟਰੈਕਟਰ ਆਪਣੇ ਕੋਲੇ ਆਇਆ ਵਾ ਗੇਅਰ ਦਾ ਕੰਮ ਹੋਣ ਵਾਸਤੇ, ਤੇ ਉਹਨੂੰ ਖੋਲਾਂਗੇ। ਤੇ ਇੱਧਰ ਆਪਾਂ 59 11 ਦਾ ਕੰਮ ਚਲਾਵਾਂਗੇ। ਤੇ ਅੱਜ ਆਪਾਂ ਇੱਕ ਗੇਅਰ ਬਾਕਸ ਵੀ ਆਪਾਂ ਫਿੱਟ ਕਰਾਂਗੇ ਜੋ Ford tractor ਦਾ ਆਪਾਂ ਤਿਆਰ ਕਰ ਰਹੇ ਹਾਂ। ਉਹ ਕਰਦੇ ਵਰਕ ਦੀ ਸਟਾਰਟਿੰਗ। ਤੇ ਸੋ ਸੱਜਣੋ, ਜੁੜੇ ਰਹੇ ਵੀਡੀਓ ਦੇ ਨਾਲ। ਲਓ ਸੱਜਣੋ, ਜੋ ਆਪਾਂ 59 11 ਦਾ ਕਰਕੇ ਕੰਮ ਇਹਨੂੰ ਕੱਢਤਾ ਬਾਹਰ। ਸੋ ਆਪਾਂ ਇਸ ਤੋਂ ਬਾਅਦ ਜੋ ਆਪਣੇ ਕੋਲੇ Ford tractor ਖੁੱਲਿਆ ਵਾ ਸੀਗਾ ਆਪਣੇ ਜਸਵਿੰਦਰ ਭਰਾ ਦਾ, ਜੋ ਆਪਾਂ ਬਾਹਰ ਭੇਜਣਾ ਤਿਆਰ ਕਰਕੇ ਕੈਨੇਡਾ। ਸੋ ਆਪਾਂ ਇਸ ਟਰੈਕਟਰ ਦਾ ਅੱਜ ਗੇਅਰ ਬਾਕਸ ਅਸੈਂਬਲ ਕਰਾਂਗੇ। ਗੇਅਰ ਬਾਕਸ ਅਸੈਂਬਲ ਕਰਕੇ ਇਹਨੂੰ ਕਰ ਦੇਂਗੇ ਆਪਾਂ ਸਾਈਡ ਤੇ। ਫਿਰ ਇਸ ਤੋਂ ਬਾਅਦ ਆਪਾਂ ਇਹਦਾ ਬੈਕ ਹਿੱਸਾ, ਜੋ ਆਪਣੇ ਕੋਲੇ ਹਾਂਡੀਆਂ ਵਗੈਰਾ ਪਈਆਂ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਤੇ ਚਲੋ ਸੱਜਣੋ, ਆਪਾਂ ਇਹਦਾ ਵਰਕ ਕੱਲ ਤੋਂ ਸਟਾਰਟ ਕਰਨਾ। ਤੇ ਇਹਦਾ ਵਰਕ ਕਰਨ ਦੇ ਨਾਲ ਨਾਲ ਆਪਾਂ ਇੱਧਰ ਜੋ 911 ਆਪਣਾ, ਇਹਦਾ ਵੀ ਇੰਜਨ ਅਸੈਂਬਲ ਕਰਾਂਗੇ। ਤੇ ਚਲੋ ਸੱਜਣੋ, ਬਾਕੀ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅੱਡੋ ਅੱਡ ਪਾਰਟ ਵਿਖਾਵਾਂਗੇ। ਇੱਧਰ ਇੱਕ ਭਰਾ ਆਪਣੇ ਕੋਲੇ ਫਿਰੋਜ਼ਪੁਰ ਤੋਂ ਆਏ ਆ, ਕਿਉਂਕਿ ਇਹਨਾਂ ਦਾ ਮਾਮਾ ਜੀ ਇਹਨਾਂ ਦੇ ਕੰਮ ਕਰਦੇ ਸੀ, ਆਪਣੇ ਕੋਲੇ ਟਰੈਕਟਰ ਦਾ ਕੰਮ ਕਰਦੇ ਸੀ ਨਾਲ ਭਰਾ ਕਾਕਾ ਜੀ ਨੂੰ ਤੁਸੀਂ ਆਪੇ ਪਹਿਲਾਂ ਵੀਡੀਓ 'ਚ ਦੇਖਿਆ ਹੋਊਗਾ। ਚਲੋ ਇੱਕ ਇਹ ਭਰਾ ਆਪਣੇ ਕੋਲੇ, ਜਦੋਂ ਤੁਹਾਨੂੰ ਪਤਾ ਹੀ ਵੀਡੀਓ 'ਚ ਅਕਸਰ ਦੇਖਿਆ ਹੋਣਾ ਕਾਕਾ, ਕਿਉਂਕਿ ਆਪਣਾ ਭਰਾ ਇਹ ਕੰਮ ਕਰਦਾ ਹੀ, ਆਪਾਂ ਇੱਥੇ ਕਰਦੇ ਇਕੱਠੇ ਅਸੀਂ। ਤੇ ਹੋਰ ਫਿਰ ਕਿਵੇਂ ਆ?
ਬਹੁਤ ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇਹ ਮੁੰਡਾ ਫਿਰ?
ਹਾਂਜੀ, ਭਾਣਜਾ ਜੀ ਭਾਣਜਾ।
ਅੱਛਾ, ਭਾਂਜਾ।
ਹਾਂਜੀ।
ਤੇ ਸੁਬਾਹ ਕਦੋਂ ਕੁ ਚੱਲਿਆ ਸੀ?
ਘੰਟਾ ਕੁ ਹੋ ਗਿਆ ਜੀ, ਘੰਟਾ ਡੇਢ।
ਚੱਲਿਆ ਕਿੰਨੇ ਵਜੇ ਸੀ ਪਿੰਡੋਂ?
9 ਕੁ ਵਜੇ।
ਅੱਛਾ, 9 ਵਜੇ ਚੱਲਿਆ ਸੀਗਾ, ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਕੰਮ ਕਾਰ ਕਿਵੇਂ ਆ ਵਰਕਸ਼ਾਪ ਤੇ?
ਹਾਂ, ਬਹੁਤ ਵਧੀਆ ਜੀ, ਬਹੁਤ ਤੁਹਾਡੀ ਕਿਰਪਾ।
ਕੀ ਨਾਂ ਰੱਖਿਆ ਫਿਰ ਦੁਕਾਨ ਦਾ?
ਗੁਰੂ ਨਾਨਕ ਰੇਸ਼ਮ ਸਾਹਿਬ।
ਠੀਕ ਹੈ, ਠੀਕ ਹੈ।
ਹਾਂਜੀ
ਆ ਇਹੀ ਵਰਕਸ਼ਾਪ ਦਾ ਨਾਂ ਰੱਖਤਾ ਫਿਰ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਤੂੰ ਫਿਰ GNT ਰੱਖਣਾ ਹੀ ਮੂਹਰੇ।
ਹਾਂ, ਠੀਕ ਠੀਕ।
ਠੀਕ ਹੈ, GNT ਤੂੰ ਰੱਖਣਾ ਫਿਰ ਮੂਹਰੇ ਨਾ।
ਹਾਂਜੀ। ਠੀਕ ਠੀਕ ਹੈ ਜੀ।
ਠੀਕ ਹੈ, ਠੀਕ ਹੈ। ਇਹ ਬਾਈ ਫਿਰ ਤੁਸੀਂ ਫਿਰ ਕੀ ਕੰਮ ਕਰਦੇ ਹੋ ਜੀ?
ਮੈਂ ਆਰਮੀ ਜੀ।
ਅੱਛਾ, ਆਰਮੀ ਚ ਕਿਹੜੀ ਪੋਸਟ ਤੇ ਹੋ ਫਿਰ?
ਹਾਂਜੀ। ਮੈਂ ਫਿਲਹਾਲ ਹੈਗਾ ਇੱਧਰ ਸਿਪਾਹੀ ਹਾਂ ਜੀ।
ਅੱਛਾ, ਸਫਾਈ ਦੀ ਪੋਸਟ ਤੇ। ਚਲੋ ਕੰਮ ਤਾਂ ਕੰਮ ਹੀ ਹੈ ਜੀ। ਤੇ ਫਿਰ ਛੁੱਟੀ ਆਏ ਸੀਗੇ?
ਸਹੀ ਗੱਲ। ਹਾਂਜੀ, ਛੁੱਟੀ ਛੁੱਟੀ। ਮਾਮਾ ਜੀ ਕਹਿੰਦੇ ਘੁਮਾ ਲਈ, ਮੈਂ ਕਿਹਾ ਘੁਮਾਵਾਂਗੇ।
ਠੀਕ ਹੈ, ਠੀਕ। ਅੱਛਾ, ਮਾਮੇ ਨੂੰ ਘੁਮਾਉਣ ਆਇਆ ਹੈ ਅੱਜ?
ਨਹੀਂ, ਮਾਮਾ ਜੀ ਮੈਨੂੰ ਘੁਮਾਉਣਾ ਹੈ।
ਅੱਛਾ, ਮਾਮਾ ਘੁਮਾਉਣ ਆਇਆ ਤੈਨੂੰ। ਠੀਕ ਹੈ, ਠੀਕ ਹੈ।
ਹਾਂਜੀ।
ਹੋਰ ਪਰਿਵਾਰ ਠੀਕ ਸੀ ਫਿਰ?
ਹਾਂਜੀ, ਵਧੀਆ ਵਧੀਆ ਸਰ।
ਠੀਕ ਹੈ, ਠੀਕ ਹੈ।
ਹਾਂਜੀ।
ਇੱਧਰ ਆਇਆ, ਹਨੇਰਾ ਜਿਹਾ ਹੁੰਦਾ।
ਹਾਂ,
ਤੇ ਫਿਰ ਕੀ ਚੱਲਦਾ ਅੱਜ ਕੱਲ ਵਰਕਸ਼ਾਪ ਤੇ ਫਿਰ?
ਬਸ ਕੰਮ ਜਿਹੜਾ ਚੱਲਦਾ ਬਸ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਵਰਕਸ਼ਾਪ ਤੇ ਫਿਰ ਇਹ ਕੰਮ ਚੱਲਦਾ ਪੂਰਾ ਹੈ?
ਹਾਂਜੀ ਹਾਂਜੀ, ਪੂਰਾ।
ਠੀਕ ਹੈ, ਠੀਕ ਹੈ।
ਹਾਂਜੀ।
ਕਿੰਨੇ ਕੁ ਫਿਰ ਆਪਣੇ ਜੁਗਾੜਬਾਜੀ ਕਰ ਚੁੱਕਿਆ ਫਿਰ ਇੱਥੇ ਜਾ ਕੇ?
ਹਾਂ, ਬਹੁਤ ਹੀ ਬਹੁਤ ਤੁਹਾਡੀ ਕਿਰਪਾ।
ਅੱਛਾ, ਵਾਹ ਵਾਹ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸਾਡੀ ਕਾਹਦੀ, ਪਰਮਾਤਮਾ ਦੀ ਆ। ਹਾਂ, ਠੀਕ ਹੈ।
ਹਾਂ।
ਤੇ ਫਿਰ ਮੁੰਡਾ ਤੇਰਾ ਫਿਰ ਕਰਦਾ ਕੰਮ ਪੂਰਾ?
ਹਾਂਜੀ ਹਾਂਜੀ।
ਠੀਕ ਹੈ। ਇਹਦਾ
ਉਹਨੂੰ ਵੀ ਸਿਖਾ ਦੇਣਾ ਬਸ ਕੰਮ।
ਹਾਂ, ਹਾਂਜੀ ਹਾਂਜੀ,
ਅੱਛਾ, ਉਹਨੂੰ ਵੀ ਸਿਖਾਉਣਾ।
ਲਾ ਦੇਣਾ ਜੀ।
ਠੀਕ ਹੈ, ਠੀਕ ਹੈ।
ਬਿਲਕੁਲ।
ਤੇ ਫਿਰ ਇੰਨਾ ਟਾਈਮ ਕਾਹ ਤੋਂ ਬਾਅਦ ਆਇਆਗਾ ਤੂੰ? ਮੈਨੂੰ 8-9 ਮਹੀਨੇ ਹੋ ਗਏ ਤੈਨੂੰ, ਕਿ ਟਾਈਮ ਹੀ ਨਹੀਂ ਮਿਲਿਆ?
ਹਾਂਜੀ ਹਾਂਜੀ। ਟਾਈਮ ਨਹੀਂ ਮਿਲਿਆ ਜੀ ਕੰਮ।
ਅੱਛਾ, ਟਾਈਮ ਨਹੀਂ ਮਿਲਿਆ।
ਹਾਂਜੀ।
ਠੀਕ ਹੈ। ਅੱਜ ਫਿਰ ਗੇੜਾ ਕੱਢਣ ਦਾ ਟਾਈਮ ਮਿਲ ਹੀ ਗਿਆ ਹੈ।
ਹਾਂਜੀ
ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਬਾਈ ਕਾਕੇ ਨਾਲ ਮਿਲਾਇਆ ਤੁਹਾਨੂੰ, ਤੇ ਧੰਨਵਾਦ ਬਾਈ।
ਹਾਂਜੀ। ਹਾਂ, ਠੀਕ।
ਠੀਕ ਹੈ। ਤੇ ਚਲੋ ਇਸ ਤੋਂ ਬਾਅਦ ਸੱਜਣੋ ਕਰਦੇ ਆਪਾਂ ਗੇਅਰ ਦੀ ਫਿਟਿੰਗ, ਤੇ ਸੋ ਜੁੜੇ ਰਹਿਣਾ ਵੀਡੀਓ ਦੇ ਨਾਲ। ਤੇ ਨਾਟ ਗੇਅਰਾਂ ਦਾ ਅੱਜ ਆਪਾਂ ਬਲੌਕ ਬਲੂਕ ਤਾਂ ਧੋਤਾ, ਤੇ ਕਰੈਂਕ ਵਗੈਰਾ ਆਪਾਂ ਅੱਜ ਵਾਸ਼ ਕਰਕੇ ਤੇ ਇਧਰੋਂ ਆਪਾਂ ਇੱਕ ਸ਼ਾਫਟ ਦਾ ਚੂਲ ਲਵਾਉਣੀ ਆ ਤੇ ਉਹ ਲਵਾਵਾਂਗੇ। ਆਪਣੀ ਨਹੀਂ ਹੁਣ ਗਵਾਨਾ ਲੈ ਕੋ ਨਾਟ ਗੇਅਰਾਂ ਦਾ ਲੱਗਾ ਹੈ ਨਹੀਂ, ਨਾਟ ਦਾ ਨਹੀਂ, Ford ਦਾ ਹੈ। ਤੇ Ford ਬਾਹਰ ਜਾਣਾ ਆਪਣਾ, ਕੈਨੇਡਾ ਜਾਣਾ ਤਿਆਰ ਹੋ। ਲਓ ਵੀ ਗੇਅਰ ਸੱਜਣੋ ਆਪਣਾ ਬਚ ਗਿਆ ਅੱਧੇ ਤੋਂ ਵੱਧ Ford ਦਾ, ਜੋ ਆਪਾਂ ਜਸਵਿੰਦਰ ਭਰਾ ਦਾ ਜੋ ਕੈਨੇਡਾ ਤੋਂ ਨੇ ਉਹਨਾਂ ਦਾ ਤਿਆਰ ਕਰ ਰਹੇ ਹਾਂ ਆਪਾਂ। ਬਸ ਜਲਦੀ ਆਪਾਂ 3-4 ਦਿਨਾਂ ਦੇ ਵਿੱਚ ਵਿੱਚ ਇਹਨੂੰ ਇਧਰੋਂ ਆਪਣਾ ਮਕੈਨੀਕਲ ਜੌਬ ਅਪ ਡਨ ਕਰ ਦਿਆਂਗੇ ਜੀ। ਲਓ ਸੱਜਣੋ, ਆਪਣਾ ਗੇਅਰ ਅੱਧੇ ਤੋਂ ਵੱਧ ਕੰਪਲੀਟ ਹੋ ਚੁੱਕਿਆ ਹੈਗਾ, ਜੋ ਆਪਾਂ ਜਸਵਿੰਦਰ ਭਰਾ ਦਾ ਜੋ ਕੈਨੇਡਾ ਤੋਂ ਨੇ ਭਰਾ, ਉਹਨਾਂ ਦਾ ਤਿਆਰ ਕਰ ਰਹੇ ਹਾਂ ਟਰੈਕਟਰ ਆਪਾਂ। ਆ ਦੇਖੋ ਗੇਅਰ ਦੀਆਂ ਰਾੜਾਂ ਵਗੈਰਾ, ਗਰਾਰੀਆਂ ਵਗੈਰਾ ਨਵੀਆਂ ਪੈ ਚੁੱਕੀਆਂ। ਇਧਰ ਅਗਲੇ ਬੰਨੇ ਆਪਣਾ clutch bearing, clutch rod, bush ਵਗੈਰਾ ਲੱਗ ਕੇ ਆਪਣੀ ਫਿੱਟ ਹੋ ਚੁੱਕੀ ਆ। ਸਿਰਫ ਇਹਦੀ ਇੱਕ ਤਾਂ ਛਤਰੀ ਸ਼ਾਫਟ ਰਹਿ ਗਈ ਇਧਰੋਂ ਫਿੱਟ ਕਰਨ ਵਾਲੀ। ਕਾਰਨ ਕੀ ਹੈ, ਜੋ ਇਹਦਾ ਕਪਲਰ ਆ ਹਾਈ ਲੋ ਵਾਲੀ ਗਰਾਰੀ ਦਾ, ਉੱਪਰ ਚੜ੍ਹ ਨਹੀਂ ਰਿਹਾ ਹੈਗਾ, ਜਿਹਦੇ ਕਾਰਨ ਕਰਕੇ ਆਪਾਂ ਕੜਿਆ ਨਵਾਂ ਲੈ ਕੇ ਆਉਂਦੇ ਜਾ ਕੇ ਕੋਟਕਪੂਰੇ। ਤੇ ਇੱਧਰ ਆਪਣਾ ਨਾੜ ਗੇਅਰਾਂ ਦਾ ਸਮਾਨ ਆ, ਵਾਸ਼ ਕਰਕੇ ਆਪਾਂ ਰੱਖਿਆ ਪਿਆ ਹੈਗਾ, ਤੇ ਫਿਟਿੰਗ ਦੀ ਇਹਦੀ ਤਿਆਰੀ ਆ। ਇੱਧਰ ਸਾਰਾ ਇੰਜਨ ਦਾ ਪਾਰਟਸ ਵੀ ਆਪਾਂ ਧੋ ਕੇ ਵਾਸ਼ ਕਰਕੇ ਤੇ ਸਾਰਾ ਚਿਣਿਆ ਪਿਆ ਆਪਣਾ ਖੁਸ਼ਕ ਕਰਕੇ।
ਤੇ ਇੱਧਰ ਵੀ ਆਪਣਾ Ford ਦਾ ਜੋ ਆ ਇੰਜਨ ਦਾ ਪਾਰਟ ਆ, ਜੋ ਬੈਕ ਹਿੱਸੇ ਦਾ ਪਾਰਟ ਆ, ਐਨ ਬਿਲਕੁਲ ਡਰਾਈਨੈਸ ਕਰਕੇ ਆ ਦੇਖੋ ਤੁਸੀਂ ਦੇਖ ਸਕਦੇ ਹੋ, ਭੋਰਾ ਕਾਲਸ ਨਹੀਂ ਰਹੀ, ਸਾਰਾ ਐਨ ਵਾਸ਼ ਕਰਕੇ ਆਪਾਂ ਇੱਧਰਲੀ ਜਗ੍ਹਾ ਚੈਨ ਤੱਕ ਆ। ਨਟ ਬੋਲਟ ਦੇਖ ਲਓ ਤੁਸੀਂ, ਭੋਰਾ ਕਾਲਸ ਨਹੀਂ ਕਿਤੇ ਰਹੂਗੀ ਸਾਰੀ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਬੰਨੇ ਆਪਣੀ ਹਾਂਡੀ ਵਾਸ਼ ਹੋ ਰਹੀ ਆ, ਜੋ ਬੈਕ ਵਾਲੀ ਹਾਂਡੀ ਆਪਾਂ ਵਾਸ਼ ਕਰ ਰਹੇ ਹਾਂ ਟਰੈਕਟਰ ਦੀ, ਆ ਤੁਸੀਂ ਦੇਖ ਸਕਦੇ ਹੋ। ਚਲੋ ਚੱਲਦੇ ਹਾਂ ਆਪਾਂ ਇਸ ਤੋਂ ਬਾਅਦ ਆਪਾਂ ਕੋਟਕਪੂਰੇ ਦਾ ਪਾਰਟਸ ਲੈਣ, ਪਾਰਟਸ ਲਿਆ ਕੇ ਤੇ ਫਿਰ ਉਸ ਤੋਂ ਬਾਅਦ ਇਹਦੀ ਵੀ ਕਰਾਂਗੇ ਫਿਟਿੰਗ। ਤੇ ਗੇਅਰ ਦਾ ਅੱਜ ਕੰਮ ਆ, ਕਹਿਣ ਦਾ ਮਤਲਬ ਸਾਰਾ ਕੰਪਲੀਟ ਹੋ ਜਾਊਗਾ। ਤੇ ਜਿਹੜਾ ਗੇਅਰ ਦੇ ਵਿੱਚ ਪਾਰਟਸ ਸਾਰਾ ਯੂਜ਼ ਕੀਤਾ ਉਹ ਆਪਾਂ ਈ ਟੌਪ ਦਾ ਯੂਜ਼ ਕੀਤਾ, ਤੁਸੀਂ ਦੇਖ ਸਕਦੇ ਹੋ ਪੈਕਿੰਗਾਂ ਪਈਆਂ ਆਪਣੀਆਂ, ਸਾਰਾ ਗੇਅਰ ਦਾ ਪਾਰਟ ਆ ਈ ਟੌਪ ਦਾ ਯੂਜ਼ ਕੀਤਾ। ਚੰਗੀ ਤਰ੍ਹਾਂ ਕਰਕੇ ਵਾਸ਼ ਆਪਾਂ ਇਹਨੂੰ ਸਾਈਡ ਤੇ ਲਾ ਦਿਆਂਗੇ। ਸਾਈਡ ਤੇ ਰੱਖਣ ਤੋਂ ਬਾਅਦ ਫਿਰ ਆਪਾਂ ਇਸ ਤੋਂ ਬਾਅਦ ਕਰਾਂਗੇ ਫਿਟਿੰਗ। ਤੇ ਇੱਧਰ ਆਪਣੇ ਜੋ ਨਾਟਗਰਾਂ ਦੇ ਰਿਮ ਆਏ ਸੀ ਆਪਣੇ ਕੋਲੇ, ਜੋ ਗੁਰਮੀਤ ਭਰਾ ਦੇ ਕੋਟ ਭਾਈ ਤੋਂ, ਤੇ ਸੋ ਆਪਾਂ ਉਹ ਵੀ ਆਪਾਂ ਪੇਂਟ ਕਰ ਰਹੇ ਹਾਂ। ਤੇ ਬੋਬੀ ਪੇਂਟਰ ਤੇ ਰਗੜੀ ਜਾਂਦਾ। ਹੋਰ ਬਾਈ ਸਤਿ ਸ੍ਰੀ ਅਕਾਲ, ਕੀ ਕਰੀਏ ਨਾ ਫਿਰ ਅੱਜ?
ਬਾਈ ਜੀ ਸਤਿ ਸ਼੍ਰੀ ਅਕਾਲ। ਮਾਰ ਦੇ ਰਿਮ ਤਿਆਰ ਕਰੀ ਜਾਂਦੇ।
ਠੀਕ ਆ ਠੀਕ ਆ। ਕਿਹੜਾ ਕਲਰ ਮਾਰਨਾ ਫਿਰ? 2K?
ਠੁਕੇ ਮਾਰਾਂਗੇ।
ਠੀਕ ਆ ਠੀਕ ਆ ਠੀਕ ਆ, ਸਿਲਵਰ ਮੈਟੈਲਿਕ। ਤੇ ਇਧਰਲੇ ਰਿਮ ਆਪਣੇ ਤਿਆਰ ਹੋ ਚੁੱਕੇ ਆ। ਤੇ ਮੈਸੀ ਦਾ ਆਪਣਾ ਕੰਮ ਲਗਭਗ ਕੰਪਲੀਟ ਹੋ ਗਿਆ, ਸਿਰਫ ਉਹਦਾ ਬੰਪਰ ਪੇਂਟ ਕਰਨ ਵਾਲਾ ਰਹਿ ਗਿਆ ਆਪਣਾ। ਤੇ ਇੱਧਰ ਇੱਕ ਜਾਲੀ ਰਹਿ ਗਈ ਪੇਂਟ ਕਰਨ ਵਾਲੀ। ਤੇ ਇੱਧਰ ਮਡਗਾਰਡ ਵਗੈਰਾ ਆਪਣੇ ਪੇਂਟ ਹੋ ਚੁੱਕੇ ਆ। ਆ ਸ਼ੋ ਵਗੈਰਾ, ਅੱਜ ਸ਼ੋ ਤੇ ਪਲਾਸਟਿਕ ਕੋਟ ਅਜੇ ਚੜਨ ਵਾਲਾ, ਇਹ ਅੱਜ ਕਵਰਿੰਗ ਕਰਾਂਗੇ ਇਹਦੀ। ਲਓ ਸੱਜਣੋ, ਫਿਰ ਆਪਾਂ ਕਰਕੇ ਹਾਂਡੀ ਵਾਸ਼ ਤੇ ਚੱਲਦੇ ਆ ਕੋਟਕਪੂਰੇ ਇਸ ਤੋਂ ਬਾਅਦ। ਹਾਂਜੀ ਸੱਜਣੋ, ਜੋ ਆਪਾਂ ਕੋਟਕਪੂਰੇ ਆਏ ਸੀਗੇ, ਜੋ ਆਪਾਂ ਜਸਵਿੰਦਰ ਭਰਾ ਦਾ ਸਮਾਨ ਲੈਣ ਆਏ ਸੀ, ਜੋ ਟਰੈਕਟਰ ਤਿਆਰ ਕਰ ਰਹੇ ਆ ਆਪਾਂ, ਇਹ ਮੰਗਤ ਭਰਾ ਦੀ ਸ਼ਾਪ ਤੇ। ਤੇ ਚਲੋ ਇਸ ਤੋਂ ਬਾਅਦ ਆਪਾਂ ਲੈ ਕੇ ਕੜਾ ਚੱਲਦੇ ਆ ਵਰਕਸ਼ਾਪ ਤੇ। ਤੇ ਸੋ ਸੱਜਣੋ ਜੁੜੇ ਰਹੋ ਵੀਡੀਓ ਦੇ ਨਾਲ, ਕਿਉਂਕਿ ਸ਼ਾਫਟ ਜਿਹੜੀ ਆਪਣੀ ਆ ਇਹ ਤੇ ਚੜ੍ਹਦਾ ਕੜਾ ਲੈਣਾ ਆਪਾਂ ਕੱਢੀ ਸ਼ਾਫਟ ਬਾਹਰ, ਕਿਉਂਕਿ ਇਹਨਾਂ ਕੋਲ ਸਪੈਸ਼ਲਿਸਟ Ford ਦਾ ਇਹ ਸਮਾਨ ਮਿਲਦਾ। ਦੇਖੋ ਤੁਸੀਂ ਓਲਡ ਮਾਡਲ 1907, 1938, 1950, 1998, ਜਿਵੇਂ ਜਿਵੇਂ Ford ਟਰੈਕਟਰ ਦੇ ਵਿੱਚ ਤਬਦੀਲੀ ਆਈ, ਇਹਨਾਂ ਦੇ ਓਲਡ ਇਮੇਜ ਲਾਈ ਹੋਈ ਫੋਟੋ, ਕਿਉਂਕਿ ਅੱਜ ਕੱਲ ਮਿਲਦੀ ਨਹੀਂ ਗੀ। ਤੇ ਇਹ ਮੰਗਤ ਭਰਾ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ ਅੱਛਾ, ਸਪੈਸ਼ਲਿਸਟ ਫਿਰ ਕੰਮ ਆਪਣਾ Ford ਦਾ ਹੀ ਹੈ ਜੀ?
ਹਾਂਜੀ, Ford ਨਿਊ ਹਾਲੈਂਡ ਦਾ।
ਅੱਛਾ, ਨਿਊ ਹਾਲੈਂਡ Ford ਦਾ, ਠੀਕ ਆ।
ਹਾਂਜੀ।
ਕੱਢੀ ਕੜਾ ਚੜਾ ਕੇ ਦੇਖੀ ਸ਼ਾਫਟ ਤੇ। ਚਲੋ ਸੱਜਣੋ ਆਪਾਂ ਸ਼ਾਫਟ ਤੇ ਕੜਾ ਚੜਾ ਕੇ ਦੇਖਦੇ ਆਂ। ਲਓ ਸੱਜਣੋ ਆਪਾਂ ਵਰਕਸ਼ਾਪ ਤੇ ਆ ਗਏ ਸੀਗੇ, ਤੇ ਇਧਰ ਆਪਣੀ ਹਾਂਡੀ ਵਗੈਰਾ ਵਾਸ਼ ਹੋ ਗਈ ਆ, ਜੋ ਬੈਕ ਵਾਲੀ ਹਾਂਡੀ ਵਗੈਰਾ ਆਪਣੀ ਵਾਸ਼ ਹੋ ਗਈ ਆ। ਤੇ ਚਲੋ ਇਸ ਤੋਂ ਬਾਅਦ ਆਪਾਂ ਕਰਦੇ ਆ ਫਿਟਿੰਗ। ਤੇ ਉਧਰ ਆਪਣਾ ਜੋ 59 ਆਪਣੇ ਕੋਲੇ ਆਇਆ ਵਾਗਾ ਗੁਰਮੀਤ ਭਰਾ ਦਾ, ਸੋ ਉਹਦਾ ਪੇਂਟ ਬਣ ਕੇ ਆਪਣੇ ਕੋਲੇ ਆ ਚੁੱਕਿਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਪਾਰਟਸ।
ਚਲੋ ਆਪਾਂ ਜੋ ਆਪਾਂ ਪਾਰਟਸ ਲਿਆਏ ਸੀਗੇ ਇਹਦਾ ਪੇਂਟ ਦਾ, ਆ ਟੂਲ ਤੋਂ ਵੀ ਪੇਂਟ ਵਗੈਰਾ ਉਤਰ ਚੁੱਕਿਆ ਆਪਣਾ। ਇੱਦਾਂ ਸਾਰਾ ਆਪਾਂ 2K ਦਾ ਪੇਂਟ ਬਣਵਾ ਲਿਆਂਦਾ ਸੀਗਾ, ਜੋ 2K ਦਾ ਪੇਂਟ ਸਾਰਾ ਬਣਵਾ ਲਿਆ ਸੀ ਆਪਾਂ। ਚਲੋ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਵਰਕ ਸਟਾਰਟ। ਅੱਜ ਆਪਾਂ ਪ੍ਰਾਈਮਰ ਵਗੈਰਾ ਲਾਵਾਂਗੇ। ਤੇ ਇੱਧਰ ਇੱਕ ਆਪਣੇ ਕੋਲੇ ਸੋਨਾਲੀਕਾ ਟਰੈਕਟਰ ਆਇਆਗਾ, ਸੋ ਆਪਾਂ ਇਸ ਟਰੈਕਟਰ ਤੇ ਵੀ ਟਰਬੋ ਵਗੈਰਾ ਦੀ ਫਿਟਿੰਗ ਕਰਨੀ ਆ। ਲਓ ਵੀ ਮਿੱਤਰੋ, ਆਪਾਂ Ford tractor ਦਾ ਗੇਅਰ ਲਾਤਾ ਸੀ ਸਾਈਡ ਤੇ, ਤੇ ਇੱਧਰ ਆਪਾਂ 59 ਗੇਅਰਾਂ ਦਾ ਇੰਜਨ ਲੱਗ ਪਏ ਫਿੱਟ ਕਰਨ। ਜੋ ਇਸ ਟਰੈਕਟਰ ਦਾ ਮੇਨ ਵਲੌਗ ਕੱਲ੍ਹ ਨੂੰ ਆਊਗਾ ਆਪਣਾ, ਕਿਉਂਕਿ ਬਾਕੀ ਆਪਣੀ ਆਲਰੇਡੀ 59 ਗੇਅਰਾਂ ਸੋਨਾਲੀਕਾ ਇੰਜਨ ਦੀ ਫਿਟਿੰਗ ਦੀ ਵੀਡੀਓ ਆਪਣੀ YouTube ਤੇ ਪਾਈ ਹੋਈ ਆ। ਚਲੋ ਆਪਾਂ ਫਿਰ ਵੀ ਮੋਟਾ ਮੋਟਾ ਤੁਹਾਨੂੰ ਦੱਸ ਦਈਏ। ਕ੍ਰੈਂਕ ਵਗੈਰਾ ਆਪਣੀ ਫਿੱਟ ਹੋ ਚੁੱਕੀ ਆ, ਸਲੀਵ ਲਾਈਨਰ ਆਪਾਂ ਕਰਤੇ ਫਿੱਟ, ਤੇ ਇੱਧਰ ਆਪਾਂ ਰਿੰਗ ਵਗੈਰਾ ਕਰਦੇ ਆ ਫਿੱਟ ਪਿਸਟਨਾਂ ਦੇ ਵਿੱਚ, ਤੇ ਰੋਡਾਂ ਦੇ ਵਿੱਚ ਪਿਸਟਨ ਵੀ ਕਰਦੇ ਫਿੱਟ। ਪਿਸਟਨ ਆਪਾਂ ਇਹਦੇ ਪੁਰਾਣੇ ਪਾਵਾਂਗੇ, ਕਿਉਂਕਿ ਇਹਦੇ ਇੰਜਨ ਕੀਤੇ ਨੂੰ ਥੋੜਾ ਟਾਈਮ ਹੀ ਹੋਇਆ, ਪਿਸਟਨ ਨਵੇਂ ਪਾਏ ਤੇ ਪਿੰਨਾਂ ਵਗੈਰਾ ਨਵੀਆਂ ਪਾਵਾਂਗੇ। ਰਾਡ ਆਪਣੇ ਨਵੇਂ ਆ ਗਏ ਆ ਛੋਟੇ ਸਟੈਂਡਰਡ ਟਰੈਕਟਰ ਵਾਲੇ। ਚਲੋ ਸੱਜਣੋ, ਕਰਦੇ ਆ ਫਿਟਿੰਗ, ਤੇ ਬਾਕੀ ਤੁਸੀਂ ਬਲੌਗ ਨਾਲ ਜੁੜੇ ਰਹੋ।